ਮੇਰਾ ਨਾਮ ਸੁਸ਼ਮਾ ਸ਼ਰਮਾ।
ਕੀ ਗੱਲਬਾਤ ਹੋਈ?
ਮੈਂ ਨਾ ਆਪਣੀ ਸਿਸਟਰ ਨਾਲ ਅੱਜ ਜਲੰਧਰ ਗਈ ਸੀ ਉਹਨਾਂ ਦਾ ਪਟੇਲ ਹਸਪੀਟਲ ਚੈੱਕਅਪ ਕਰਵਾਉਣ ਵਾਸਤੇ, ਤੇ ਵਾਪਸੀ ਤੇ ਉਹਨਾਂ ਨੇ ਮੈਨੂੰ ਸੜਕ ਦੇ ਮੋੜ ਤੇ, ਮੈਂ ਟੈਕਸੀ ਵਾਲੇ ਤੋਂ ਉਤਰੀ ਹਾਂ, ਮੈਂ ਕਿਹਾ ਨਾ ਕਿ ਮੈਂ ਪੈਦਲ ਚਲੀ ਜਾਂਦੀ ਹਾਂ। ਬਸ ਉਹ ਮੈਂ ਆਪਣੀ ਗਲੀ 'ਚ, ਸ਼ਾਹ ਕਲੋਨੀ 'ਚ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਪੈਦਲ ਆ ਰਹੀ ਸੀ ਤੇ ਸਾਡੇ ਪੜੋਸੀ ਆ ਉਹ, ਉਹਨਾਂ ਦੀ ਬੇਟੀ ਦਾ ਨਾਮ ਮੈਨੂੰ ਪਤਾ ਅੰਜਲੀ ਆ, ਉਹ ਕਾਫੀ ਟਿਊਸ਼ਨ ਵਰਕ ਕਰਦੇ ਨੇ। ਉਹਨਾਂ ਦੇ ਘਰ ਦੇ ਬਾਹਰ ਗੇਟ ਦੇ ਕੋਲ ਦੋ ਮੋਟਰਸਾਈਕਲ ਵਾਲੇ ਖੜੇ ਸੀ, ਬੈਠੇ ਰਹੇ ਮਤਲਬ। ਮੈਂ ਉੱਥੋਂ ਕ੍ਰਾਸ ਕੀਤਾ ਤੇ ਅੱਗੇ ਭੈਣ ਜੀ ਜਿਹੜੇ ਮੇਰੇ ਨਾਲ ਖੜੇ, ਇਹਨਾਂ ਦੀ ਬਹੂ ਆਪਣੇ ਬੇਟੇ ਨੂੰ ਘੁਮਾ ਆਈ ਸੀ। ਮੈਂ ਉਹਨਾਂ ਕੋਲ ਖੜੀ ਹੋ ਗਈ। ਮੈਂ ਅੱਗੇ ਉਹਨੇ ਹੱਥ ਕੀਤੇ ਬੱਚੇ ਨੂੰ ਚੁੱਕਣ ਵਾਸਤੇ। ਮੈਂ ਆਪਣੇ ਮੋਢੇ ਤੇ ਬੈਗ ਪਾਇਆ ਦਾ ਸੀ, ਉਹਨੇ ਪਿੱਛੋਂ ਆ ਕੇ ਮੇਰਾ ਬੈਗ ਖਿੱਚਿਆ ਤੇ ਮੈਨੂੰ ਸਮਝ ਨਹੀਂ ਆਈ ਕਿ ਕੀ ਹੋਇਆ। ਪਹਿਲੇ ਮੈਨੂੰ ਡਾਊਟ ਹੋਇਆ ਕਿ ਸ਼ਾਇਦ ਮੇਰਾ ਬੇਟਾ ਆਇਆ, ਉਹਨੇ ਮੈਨੂੰ ਸ਼ਰਾਰਤ ਕੀਤੀ ਹੈ ਕਿ ਮੰਮੀ ਚੱਲੇ ਜਾ ਰਿਹਾ। ਫਿਰ ਮੈਂ ਪਿੱਛੇ ਮੁੜ ਕੇ ਦੇਖਿਆ, ਉਹਨੇ ਬੜੀ ਜ਼ੋਰ ਦੀ ਖਿੱਚਿਆ। ਫਿਰ ਮੈਨੂੰ ਪਤਾ ਲੱਗਿਆ ਕਿ ਇਹ ਤੇ ਮੇਰੇ ਨਾਲ ਸੀਨਾ ਚਪਟੀ ਹੋ ਰਹੀ ਹੈ। ਫਿਰ ਮੈਂ ਵੀ ਬੈਗ ਨੂੰ ਪਕੜਿਆ ਤੇ ਇਸ ਦੌਰਾਨ ਮੈਂ ਸ਼ੋਰ ਵੀ ਪਾਇਆ, ਪਰ ਆਲੇ ਦੁਆਲੇ ਕਿਸੇ ਨੂੰ ਆਵਾਜ਼ ਸ਼ਾਇਦ ਨਹੀਂ ਸੁਣੀ, ਕੋਈ ਨਿਕਲਿਆ ਨਹੀਂ ਬਾਹਰ। ਉਸ ਦੌਰਾਨ ਮੈਂ ਡਿੱਗ ਪਈ ਹਾਂ, ਮੇਰੇ ਚੋਟ ਵੀ ਲੱਗੀ ਹੈ ਹੱਥ ਤੇ, ਖੂਨ ਵਗੈਰਾ ਵੀ ਨਿਕਲਿਆ। ਬਾਕੀ ਇਹ ਲੱਤ ਤੇ ਇਸ ਸਾਈਡ ਤੇ ਸਾਰੇ ਗੁੱਝੀਆਂ ਸੱਟਾਂ ਲੱਗੀ ਦੀਆਂ ਨੇ।
ਜੀ, ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ ਸੱਤ ਤੋਂ ਲੈ ਕੇ ਸਵਾ ਸੱਤ ਦੇ ਵਿੱਚ ਦਾ ਟਾਈਮ।
ਕੋਈ ਸੀਸੀਟੀਵੀ ਫੁਟੇਜ ਆਊਗੀ?
ਹਾਂਜੀ।
ਵਗੈਰਾ ਹੈਗੀ ਹੈ?
ਹਾਂ।
ਹਾਂ, ਸੀਸੀਟੀਵੀ ਫੁਟੇਜ ਹੈਗੀ ਹੈ, ਕੈਮਰੇ 'ਚ ਨਿਕਲਦੇ ਪਿਆ।
ਹਾਂਜੀ ਹਾਂਜੀ ਹਾਂਜੀ। ਦੋ ਹਾਂ ਦੋ ਲੋਟਰੀਆਂ ਮੇਰੀਆਂ ਲੱਗੀਆਂ। ਇਹਦੇ ਬਾਅਦ ਉਹ ਵੀ ਗਿਰਿਆ, ਪਰ ਉਹ ਫਿਰ ਬੈਗ ਖਿੱਚ ਕੇ ਤੇ ਉਹ ਚਲਾ ਗਿਆ।
ਜੈ ਸ਼੍ਰੀ ਰਾਮ ਜੀ। ਮੈਂ ਕਪਿਲ ਸਾਹਨੀ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲ ਸਾਹਿਬ ਠਾਕਰੇ ਸ਼ਿੰਦੇ ਗੁੱਟ ਤੋਂ। ਅੱਜ ਆਪਣਾ ਸਾਡਾ ਮਹੱਲਾ ਜਿਹੜਾ ਹੈਗਾ ਜੀ ਸ਼ਾਹ ਕਲੋਨੀ, ਸ਼ੈਲੀ ਰੋਡ ਤੇ ਨੀਅਰ ਗੁਰਦੁਆਰਾ ਸਾਹਿਬ ਲੱਗੇ ਆਪਣਾ। ਇੱਥੇ ਹਰ ਕੋਈ ਦੋ ਚਾਰ ਦਿਨ ਦੇ ਵਿੱਚ ਕੋਈ ਨਾ ਕੋਈ ਆਪਣਾ ਖੋਹ ਹੁੰਦੀ ਹੈ ਆਪਣਾ ਇੱਥੇ, ਠੀਕ ਹੈ ਜੀ। ਅੱਜ ਵੀ ਆਪਣਾ ਇੱਥੇ ਖੋਹ ਹੋਈ ਹੈ ਜੀ। ਸਾਡੇ ਆਪਣਾ ਇੱਥੇ ਮੈਡਮ ਸੀਗੇ, ਆਪਣਾ ਇੱਥੇ ਆਂਟੀ ਹੋਣੀ ਸੀਗੇ, ਉਹਨਾਂ ਪਰਸ ਲੈ ਕੇ ਆਪਣਾ ਇੱਥੋਂ ਨਿਕਲ ਗਏ ਜੀ। ਉਹਦੇ ਵਿੱਚ ਕਿ ਕੁਝ ਵੀ ਆਪਣਾ ਦਾ ਕੋਈ ਸਮਾਨ ਵਗੈਰਾ ਹੋਏ, ਕੁਝ ਵੀ ਹੋਏ, ਪੂਰੀ ਫੋਟੋ ਵੀਡੀਓ ਜਿਹੜੀ ਹੈਗੀ ਹੈ ਆਪਣਾ ਉਹਦੇ ਵਿੱਚ ਤੁਹਾਨੂੰ ਪਤਾ ਦੱਸੀ ਜਾਏਗੀ ਆਪਣਾ। ਲੇਕਿਨ ਪੁਲਿਸ ਪ੍ਰਸ਼ਾਸਨ ਅੱਗੇ ਆਪਣਾ ਬੇਨਤੀ ਕਰਨਾ ਚਾਹੁੰਦੇ ਆ ਜੀ ਆਪਣਾ ਕਿ ਇਹਨਾਂ ਅੱਗੇ ਨੱਥ ਪਾਈ ਜਾਏ, ਨਹੀਂ ਤੇ ਆਪਣਾ ਵੱਧ ਤੋਂ ਵੱਧ ਆਪਣਾ ਸਾਰੇ ਮਹੱਲੇ ਵਾਲੇ ਆਪਣਾ ਸਾਰੇ ਇਕੱਠੇ ਹੋ ਕੇ ਆਪਣਾ ਪੂਰੇ ਆਪਣਾ ਕਹਿੰਦੇ ਆ ਜੀ ਆਪਣਾ ਪੁਲਿਸ ਪ੍ਰਸ਼ਾਸਨ ਦਾ ਆਪਣਾ ਘਿਰਾਵ ਕਰਨਗੇ ਜੀ। ਜੈ ਸ਼੍ਰੀ ਰਾਮ।
ਭਾਜੀ, ਕਿੰਨੇ ਕੁ ਵਜੇ ਦਾ ਟਾਈਮ ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਟਾਈਮ ਸੀਗਾ ਜੀ ਆਪਣਾ ਅੱਜ ਤੋਂ ਆਪਣਾ ਅੱਧੇ ਘੰਟੇ ਦਾ ਟਾਈਮ ਸੀਗਾ ਆਪਣਾ। ਅੱਜ ਦੀ ਗੱਲ ਨਹੀਂ ਹੈਗੀ, ਥੋੜੇ ਦੇਰ ਪਹਿਲੇ ਦੀ ਵੀ ਗੱਲ ਹੈਗੀ ਹੈ, ਠੀਕ ਹੈ ਜੀ। ਉਦੋਂ ਵੀ ਕਾਰਵਾਈ ਹੋਈ।
ਨਹੀਂ, ਕਿੰਨੇ ਕੁ ਬੰਦੇ ਸੀ ਜੀ?
ਇਹ ਦੋ ਬੰਦੇ ਆਏ ਸੀਗੇ ਜੀ ਆਪਣਾ।
ਉਹ ਗੱਡੀ 'ਚ?
ਠੀਕ ਹੈ ਜੀ, ਹਾਂਜੀ ਜੀ, ਬਾਈਕ ਤੇ ਆਏ ਸੀਗੇ ਆਪਣਾ। ਬਾਈਕ ਤੋਂ ਪਹਿਲੇ ਆ ਕੇ ਇਹਨਾਂ ਰੇਕੀ ਕੀਤੀ ਹੈ ਜੀ, ਪਹਿਲੇ ਅੱਗੇ ਗਏ ਆ, ਫਿਰ ਪਿੱਛੇ ਗਏ ਆ। ਇਹਨਾਂ ਪੁਲਿਸ ਚੀਜ਼ ਚੈੱਕ ਕੀਤੀ ਹੈ, ਉਸ ਤੋਂ ਬਾਅਦ ਆ ਕੇ ਇਹਨਾਂ ਨੇ ਆਪਣਾ ਪੂਰਾ ਹਮਲਾ ਕੀਤਾ ਜੀ। ਉਸ ਤੋਂ ਬਾਅਦ ਬਾਈਕ ਲੈ ਕੇ ਆਪਣਾ ਇੱਥੋਂ ਨਿਕਲੇ ਆ ਜੀ।
ਪੁਲਿਸ ਕੰਪਲੇਂਟ ਵਗੈਰਾ ਕਰ
ਪੁਲਿਸ ਕੰਪਲੇਂਟ ਕੀਤੀ ਹੈ ਜੀ ਆਪਣਾ, ਪੁਲਿਸ ਇੱਥੇ ਮੌਕੇ ਤੇ ਪਹੁੰਚੀ ਜੀ, ਪੀਸੀਆਰ ਇੱਥੇ ਪਹੁੰਚੀ ਹੈ ਜੀ ਆਪਣਾ, ਠੀਕ ਹੈ ਜੀ। ਬਾਕੀ ਪੁਲਿਸ ਪ੍ਰਸ਼ਾਸਨ ਅੱਗੇ ਮੰਗ- ਮੰਗ ਕਰਦੇ ਆ ਜੀ ਆਪਣਾ ਕਿ ਵੱਧ ਤੋਂ ਵੱਧ ਇੱਥੇ ਕਾਰਵਾਈ ਕੀਤੀ ਜਾਏ ਜੀ।